ਮਨਦੀਪ, ਇੱਕ ਗਲਾਸ ਪਾਣੀ ਦੇਈ ਮੈਨੂੰ।
ਮੰਮੀ ਜੀ, ਮੇਰੇ ਨਾ ਹੱਥ ਗੰਦੇ ਹੋ ਰਹੇ ਨੇ, ਜਾਂ ਤਾਂ ਮੈਂ ਤੁਹਾਨੂੰ ਪੋਚਾ ਲਾ ਕੇ ਪਾਣੀ ਦੇ ਦਿੰਨੀ ਆ ਜਾਂ ਫਿਰ ਤੁਸੀਂ ਉੱਠ ਕੇ ਲੈ ਲਓ।
ਨੀ ਤੇਰੀ ਇੰਨੀ ਹਿੰਮਤ ਕਦੋਂ ਤੋਂ ਵੱਧ ਗਈ ਵੀ ਤੂੰ ਮੈਨੂੰ ਕਹੇ ਉੱਠ ਕੇ ਪਾਣੀ ਲੈ ਲੈ?
ਉਹ ਮੰਮੀ ਜੀ, ਆ ਮੇਰੇ ਹੱਥ ਗੰਦੇ ਨੇ ਤਾਂ ਕਰਕੇ ਤੁਹਾਨੂੰ ਕਿਹਾ।
ਨੀ ਫਿਰ ਉੱਠ ਕੇ ਹੱਥ ਧੋ ਵੀ ਤਾਂ ਸਕਦੀ ਐ।
ਫਿਰ ਮੰਮੀ, ਤੁਸੀਂ ਵੀ ਤਾਂ ਉੱਠ ਕੇ ਪਾਣੀ ਲੈ ਹੀ ਸਕਦੇ ਹੋ।
ਨਾ ਮੈਂ ਕਿਉਂ ਲੈਣ ਜਾਵਾਂ, ਉਹ ਵੀ ਤੇਰੇ ਹੁੰਦੇ ਹੋਏ?
ਕਿਉਂ ਮੰਮੀ ਜੀ, ਤੁਸੀਂ ਮੈਨੂੰ ਇਸ ਘਰ ਦੀ ਨੌਕਰਾਣੀ ਸਮਝ ਰੱਖਿਆ?
ਨੀ ਨੌਕਰਾਣੀ ਤਾਂ ਨਹੀਂ, ਘਰ ਦੀ ਬਹੂ ਤਾਂ ਹੈਗੀ ਐ। ਘਰ ਦੀ ਬਹੂ ਦਾ ਫਰਜ਼ ਹੁੰਦਾ ਘਰ ਦੇ ਸਾਰੇ ਕੰਮ ਕਰਨ ਦਾ।
ਅੱਛਾ, ਨਾ ਕਿਹਨੇ ਕਿਹਾ ਤੁਹਾਨੂੰ ਵੀ ਬਹੂ ਘਰ ਦੇ ਸਾਰੇ ਕੰਮ ਕਰਦੀ ਆ? ਉਹ ਬਹੂ ਕੰਮ ਕਰਦੀ ਆ, ਪਰ ਫਾਲਤੂ ਕੰਮ ਨਹੀਂ।
ਨਾ ਤੈਨੂੰ ਮੇਰੇ ਕੰਮ ਬੇਫਾਲਤੂ ਦੇ ਲੱਗਦੇ ਨੇ? ਕੋਈ ਨਹੀਂ, ਆ ਜਾਂਦੇ ਮੇਰੇ ਮੁੰਡੇ ਨੂੰ, ਤੈਨੂੰ ਫੇਰ ਸਬਕ ਸਿਖਾਉਂਗੀ।
ਹਾਂ ਹਾਂ, ਆ ਜਾਣ ਦੋ ਇਹਨਾਂ ਨੂੰ, ਮੈਂ ਵੀ ਦੇਖਦੀ ਆ ਵੀ ਇਸ ਘਰ 'ਚ ਕੌਣ ਰਹਿੰਦਾ, ਤੁਸੀਂ ਜਾਂ ਮੈਂ। ਆ ਰੋਜ਼ ਰੋਜ਼ ਦੇ ਕਲੇਸ਼ ਤੋਂ ਤਾਂ ਮੈਂ ਵੀ ਤੰਗ ਆਈ ਪਈ ਆ।
ਨਹੀਂ, ਇਸ ਘਰ 'ਚ ਤਾਂ ਮੈਂ ਹੀ ਰਹੂੰਗੀ।
ਕੋਈ ਨਾ, ਦੇਖ ਲੈਨੇ ਆ ਇਸ ਘਰ 'ਚ ਕੌਣ ਰਹਿੰਦਾ।
ਮਨਦੀਪ, ਮੰਮੀ, ਆ ਗਿਆ ਮੈਂ।
ਇੱਕ ਵਾਰ ਉੱਪਰ ਆਇਓ ਪਹਿਲਾਂ।
ਜਿੰਦਰ, ਇੱਧਰ ਆ।
ਤੁਸੀਂ ਪਹਿਲਾਂ ਇੱਧਰ ਆ ਜਾਓ।
ਬੇ ਸੁਣਿਆ ਨਹੀਂ ਤੈਨੂੰ?
ਆਓ ਨਾ ਮੰਮੀ। ਹਾਂ ਮੰਮੀ।
ਦੇਖ ਪੁੱਤ, ਹੁਣ ਬਹੁਤ ਹੋ ਗਿਆ। ਨਾ ਤਾਂ ਤੇਰੀ ਬਹੂ ਕੋਈ ਘਰ ਦਾ ਕੰਮ ਕਰਦੀ ਹੈ, ਨਾ ਮੇਰਾ ਕਹਿਣਾ ਮੰਨਦੀ ਹੈ। ਪੁੱਤ, ਮੇਰੀ ਵੀ ਸੱਸ ਹੁੰਦੀ ਸੀ, ਮੈਂ ਉਹਦੀ ਪੂਰੀ ਇੱਜ਼ਤ ਕਰਦੀ ਸੀ, ਕਦੇ ਪਲਟ ਕੇ ਜਵਾਬ ਨਹੀਂ ਸੀ ਦਿੱਤਾ। ਤੇ ਇੱਕ ਤੇਰੀ ਬਹੂ ਆ, ਇਹਨੇ ਪਲਟ ਕੇ ਜਵਾਬ ਦਿੰਦੀ ਹੈ, ਪੁੱਛੀ ਨਾ। ਪੁੱਤ, ਹੁਣ ਮੈਂ ਨਹੀਂ ਇਸ ਘਰ 'ਚ ਰਹਿੰਦੀ, ਮੇਰਾ ਜਮਾ ਜੀ ਨਹੀਂ ਲੱਗਦਾ। ਜੇ ਤੈਨੂੰ ਕੁਝ ਕਹਿੰਦੀ, ਤੂੰ ਵੀ ਨਹੀਂ ਸੁਣਦਾ।
ਲੈ ਮੰਮੀ, ਕਿਉਂ ਨਹੀਂ ਸੁਣਦਾ? ਜੇ ਤੁਹਾਡੀ ਨਹੀਂ ਸੁਣੂਗਾ, ਹੋਰ ਕਿਹਦੀ ਸੁਣੂਗਾ? ਨਾਲੇ ਮੰਮੀ, ਇਹ ਘਰ ਤਾਂ ਤੁਹਾਡਾ ਹੈ, ਤੁਸੀਂ ਕਿਉਂ ਛੱਡ ਕੇ ਜਾਓਗੇ? ਛੱਡ ਕੇ ਜਾਊਗੀ ਉਹ। ਨਾਲੇ ਮੰਮੀ, ਅੱਜ ਮੈਂ ਸੋਚ ਲਿਆ, ਅੱਜ ਹੀ ਉਹਨੂੰ ਤਲਾਕ ਦੇ ਕੇ ਨਾ ਘਰੋਂ ਬਾਹਰ ਕੱਢੂੰਗਾ। ਉਹ ਨਾਲੇ ਕੀ ਹੋਊਗਾ ਜ਼ਿਆਦਾ ਤੋਂ ਜ਼ਿਆਦਾ, ਤਲਾਕ ਦੇ ਤੇ ਆਪਣੀ ਅੱਧੀ ਪ੍ਰਾਪਰਟੀ ਮੰਗ ਲੂਗੀ। ਕੋਈ ਗੱਲ ਨਹੀਂ, ਦੇ ਦਾਂਗੇ। ਉਹ ਜਿਹੜੀ ਮੇਰੀ ਮਾਂ ਨੂੰ ਖੁਸ਼ ਨਹੀਂ ਰੱਖ ਸਕਦੀ ਨਾ, ਮੈਂ ਉਹਦੇ ਨਾਲ ਜਮਾ ਨਹੀਂ ਰਹਿੰਦਾ। ਉਹ ਤਲਾਕ ਦੇ ਕੇ ਦੂਜਾ ਵਿਆਹ ਕਰਾ ਲੂੰਗਾ, ਉਹ ਤਾਂ ਤੁਹਾਨੂੰ ਖੁਸ਼ ਰੱਖੂਗੀ। ਜੇ ਉਹ ਵੀ ਤੁਹਾਨੂੰ ਖੁਸ਼ ਨਹੀਂ ਰੱਖੂਗੀ, ਉਹਨੂੰ ਵੀ ਤਲਾਕ ਦੇ ਦੂੰਗਾ। ਪਰ ਮੰਮੀ, ਪ੍ਰਾਪਰਟੀ ਤਾਂ ਉਹਨੂੰ ਵੀ ਦੇਣੀ ਪਊਗੀ। ਦੇ ਦਾਂਗਾ, ਕਿਉਂਕਿ ਜਿਹੜੀ ਮੇਰੀ ਮਾਂ ਨੂੰ ਖੁਸ਼ ਨਹੀਂ ਰੱਖ ਸਕਦੀ ਨਾ, ਮੈਂ ਉਹਦੇ ਨਾਲ ਜਮਾ ਨਹੀਂ ਰਹਿ ਸਕਦਾ। ਮੈਂ ਹੁਣੇ ਕਹਿ ਕੇ ਆਉਣਾ ਮੰਮੀ।
ਉਹ ਪੁੱਤ, ਸੁਣ ਤਾਂ ਸਹੀ।
ਹਾਂ, ਕੀ ਹੋ ਗਿਆ?
ਆ ਗਏ ਆਪਦੀ ਮਾਂ ਦੀਆਂ ਗੱਲਾਂ ਸੁਣ ਕੇ? ਗਾਲਾਂ ਹੀ ਕੱਢਦੀ ਹੋਣੀ ਆ ਮੈਨੂੰ, ਮੇਰੀਆਂ ਬੁਰਾਈਆਂ ਕਰਦੀ ਹੋਣੀ ਆ, ਹੋਰ ਤਾਂ ਤੁਹਾਡੀ ਮਾਂ ਨੂੰ ਕੁਛ ਆਉਂਦਾ ਨਹੀਂ। ਦੇਖੋ ਜੀ, ਇਸ ਘਰ 'ਚ ਨਾ ਮੈਂ ਤੁਹਾਡੇ ਨਾਲ ਵਿਆਹ ਕੇ ਆਈ ਸੀ ਤੇ ਤੁਹਾਨੂੰ ਮੇਰਾ ਸਟੈਂਡ ਲੈਣਾ ਹੀ ਪਊਗਾ। ਤੇ ਨਾਲੇ ਹੋਰ, ਮੈਂ ਨਾ ਹੁਣ ਇਸ ਘਰ 'ਚ ਤੁਹਾਡੀ ਮਾਂ ਨਾਲ ਹੋਰ ਨਹੀਂ ਰਹਿ ਸਕਦੀ।
ਉਹ ਮੈਨੂੰ ਪਤਾ ਹੈ, ਤੂੰ ਮੇਰੇ ਨਾਲ ਵਿਆਹ ਕੇ ਆਈ ਹੈ ਤਾਂ ਮੈਨੂੰ ਤਾਂ ਤੇਰਾ ਸਟੈਂਡ ਲੈਣਾ ਹੀ ਪਊਗਾ। ਉਹ ਨਾਲੇ ਜਦੋਂ ਤੂੰ ਇਸ ਘਰ 'ਚ ਰਹਿ ਕੇ ਖੁਸ਼ ਹੀ ਨਹੀਂ, ਆਪਾਂ ਛੱਡ ਦੇਨੇ ਇਸ ਘਰ ਨੂੰ, ਚਲੇ ਜਾਂਦੇ ਕਿਤੇ ਹੋਰ। ਕੋਈ ਰੈਂਟ ਤੇ ਛੋਟਾ ਜਿਹਾ ਘਰ ਲੈ ਲਾਂਗੇ, ਕਰ ਲਾਂਗੇ ਐਡਜਸਟ ਯਾਰ, ਕਰਨਾ ਤਾਂ ਪਊਗਾ ਹੀ। ਤੇ ਇੱਥੋਂ ਜਾਣ ਮਗਰੋਂ ਮੰਮੀ ਪਾਪਾ ਜ਼ਿਆਦਾ ਤੋਂ ਜ਼ਿਆਦਾ ਕੀ ਕਰ ਲੈਣਗੇ? ਸਾਨੂੰ ਪ੍ਰਾਪਰਟੀ ਤੋਂ ਬੇਦਖਲ ਕਰ ਦੇਣਗੇ। ਉਹ ਨਾਲੇ ਤੇਰੀ ਖੁਸ਼ੀ ਤੋਂ ਵੱਧ ਕੇ ਨਾ ਮੈਨੂੰ ਕੁਝ ਨਹੀਂ ਚਾਹੀਦਾ। ਇਹ ਪ੍ਰਾਪਰਟੀਆਂ ਪ੍ਰੋਪਰਟੀਆਂ ਨਾ ਮੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੀਆਂ। ਉਹ ਨਾਲੇ ਮੰਨਦਾ ਮੇਰੀ ਤਨਖਾਹ 40,000 ਰੁਪਏ ਹੈ, ਉਹ ਕੁਝ ਤਨਖਾਹ ਤਾਂ ਰੈਂਟ ਤੇ ਹੀ ਚਲੀ ਜਾਇਆ ਕਰੂਗੀ। ਉਹ ਨਾਲੇ ਜਿਹੜਾ ਲਾਈਫ ਸਟਾਈਲ ਆਪਾਂ ਇੱਥੇ ਜੀ ਰਹੇ ਹਾਂ, ਉਹ ਰੈਂਟ ਤੇ ਕਿੱਥੇ? ਪਰ ਸਟਰਗਲ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਹੈ। ਨਾਲੇ ਹੁਣ ਆਪਾਂ ਸ਼ੋਪਿੰਗ ਤੇ ਵੀ ਨਹੀਂ ਜਾ ਸਕਦੇ। ਚਲ ਕੋਈ ਨਹੀਂ, ਫੇਰ ਕੀ ਹੋ ਗਿਆ, ਐਡਜਸਟ ਕਰਾਂਗੇ ਆਪਾਂ। ਉਹ ਤੇਰੀ ਖੁਸ਼ੀ ਤੋਂ ਵੱਧ ਕੇ ਨਾ ਮੇਰੇ ਵਾਸਤੇ ਕੁਝ ਵੀ ਨਹੀਂ। ਮੈਂ ਹੁਣੇ ਮੰਮੀ ਨੂੰ ਬੋਲ ਕੇ ਆਉਣਾ ਕਿ ਅਸੀਂ ਇਹ ਘਰ ਛੱਡ ਕੇ ਜਾ ਰਹੇ ਹਾਂ।
ਸੁਣਿਓ, ਰੁਕੋ ਤਾਂ ਸਹੀ। ਉਹ ਐਡੀ ਵੱਡੀ ਗੱਲ ਕੋਈ ਥੋੜਾ ਹੋਈ ਆ ਵੀ ਆਪਾਂ ਘਰ ਛੱਡ ਕੇ ਜਾਵਾਂਗੇ? ਨਾਲੇ ਮੰਮੀ ਪਾਪਾ ਬਾਰੇ ਤਾਂ ਸੋਚੋ, ਉਹਨਾਂ ਦੀ ਪਿੱਛੋਂ ਦੇਖਭਾਲ ਕੌਣ ਕਰੂਗਾ? ਉਹਨਾਂ ਦੇ ਤਾਂ ਅਸੀਂ ਆ। ਨਾਲੇ ਤੁਸੀਂ ਨਾ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਪਰੇਸ਼ਾਨ ਨਾ ਹੋਇਆ ਕਰੋ। ਮੈਨੂੰ ਦੇਖੋ, ਮੈਂ ਕਿੰਨੀ ਖੁਸ਼ ਆ, ਮੈਨੂੰ ਕੋਈ ਦਿੱਕਤ ਨਹੀਂ ਹੈ ਇਸ ਘਰ ਦੇ ਵਿੱਚ, ਸਭ ਕੁਝ ਵਧੀਆ ਤਾਂ ਚੱਲ ਰਿਹਾ।
ਪੁੱਤ, ਤੂੰ ਇੰਨੀ ਟੈਨਸ਼ਨ ਕਾਹਤੋਂ ਲੈਨਾ? ਇਹ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ। ਹੁਣੇ ਅਸੀਂ ਲੜੀਆਂ, ਥੋੜੀ ਦੇਰ ਨੂੰ ਦੇਖੀ ਇੱਕੋ ਜਿਹੀਆਂ ਹੋ ਜਾਂਗੇ ਅਸੀਂ ਤਾਂ। ਨਾਲੇ ਮੇਰੀ ਨੂੰਹ ਤਾਂ ਲੱਖਾਂ ਚੋਂ ਇੱਕ ਹੈ। ਅਜੀਤੋ ਨੂੰ ਦੇਖ ਲੈ ਕਿਵੇਂ ਪਟਕ ਪਟਕ ਬੋਲਦੀ ਹੈ ਸੱਸ ਮੂਹਰੇ, ਕੋਈ ਕੰਮ ਨਹੀਂ ਕਰਦੀ। ਪੁੱਤ, ਸਭ ਕੁਝ ਠੀਕ ਹੋ ਜੂਗਾ, ਤੂੰ ਜਾ ਕੇ ਨਾ ਆਰਾਮ ਕਰ।
ਚਲ ਠੀਕ ਹੈ ਮੰਮੀ, ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਇਸ ਗੱਲ ਨੂੰ ਇੱਥੇ ਹੀ ਖਤਮ ਕਰ ਦੇਣਾ, ਨਹੀਂ ਤਾਂ ਮੈਂ ਉਹਨੂੰ ਅੱਜ ਤਲਾਕ ਦੇ ਦਿੰਦਾ।
ਨਾ ਨਾ ਪੁੱਤ, ਐ ਨਾ ਕਰੀ, ਜਾ ਕੇ ਨਾ ਆਰਾਮ ਕਰ ਲੈ ਤੂੰ।
ਠੀਕ ਹੈ ਮੰਮੀ, ਕਰ ਲੈਣਾ। ਤੁਸੀਂ ਵੀ ਹੁਣ ਜਾ ਕੇ ਆਰਾਮ ਕਰ ਲਓ। ਚਲ ਠੀਕ ਹੈ, ਜੇ ਤੂੰ ਕਹਿੰਦੀ ਹੈ ਨਾ, ਤਾਂ ਆਪਾਂ ਘਰ ਨਹੀਂ ਛੱਡਦੇ, ਨਹੀਂ ਤਾਂ ਮੈਂ ਅੱਜ ਹੀ ਘਰ ਛੱਡ ਦੇਣਾ ਸੀ।
ਸਾਡਾ ਤਾਂ ਨਾ ਜੀ ਐਵੇਂ ਹੀ ਚੱਲਦਾ ਰਹਿੰਦਾ ਬਸ। ਹੁਣੇ ਲੜੀਆਂ, ਮਿੰਟ 'ਚ ਦੇਖਿਓ ਬਾਅਦ 'ਚ ਕਿਵੇਂ ਹੱਸ ਹੱਸ ਗੱਲਾਂ ਕਰਾਂਗੀਆਂ। ਨਾਲੇ ਨਾ ਤੁਸੀਂ ਘਰ ਦੀ ਟੈਨਸ਼ਨ ਨਾ ਲਿਆ ਕਰੋ, ਮੈਂ ਹੈਗੀ ਆ, ਮੈਂ ਦੇਖ ਲੂੰਗੀ ਸਭ ਕੁਝ। ਕਿੰਨੇ ਥੱਕੇ ਜੇ ਲੱਗ ਰਹੇ ਹੋ, ਐਂ ਕਰੋ ਤੁਸੀਂ ਜਾ ਕੇ ਨਾ ਆਰਾਮ ਕਰ ਲਓ, ਆਉਣੀ ਆ ਮੈਂ ਹੁਣੇ, ਠੀਕ ਆ?
ਕੀ ਹੋ ਗਿਆ ਦੋਨਾਂ ਨੂੰ?
ਕੁਛ ਨਹੀਂ ਪੁੱਤ, ਮੈਂ ਤਾਂ ਮਨਦੀਪ ਨੂੰ ਪੁੱਛਦੀ, ਤੂੰ ਚਾਹ ਪੀਣੀ ਹੈ?
ਮੰਮੀ ਜੀ, ਤੁਸੀਂ ਕਿਉਂ ਪਰੇਸ਼ਾਨ ਹੁੰਦੇ ਹੋ? ਮੈਂ ਚਾਹ ਬਣਾ ਲੈਣੀ ਆ, ਤੁਸੀਂ ਪੀਓਗੇ ਚਾਹ?
ਹਾਂ, ਪੀਊਂਗਾ।
ਠੀਕ ਆ।
ਚੱਲ ਪੁੱਤ, ਆਪਾਂ ਦੋਨੋਂ ਜਾਣੀ ਬਣਾਉਣੇ ਮਿਲ ਕੇ ਚਾਹ।
ਠੀਕ ਆ ਮੰਮੀ, ਆ ਜਾਓ। ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਦਿਖਾਇਆ ਕਿ ਸੱਸ ਨੂੰਹ ਦੀ ਕਿਸੇ ਗੱਲ ਤੇ ਨੋਕ-ਝੋਕ ਹੋ ਜਾਂਦੀ ਆ ਤੇ ਸੱਸ ਕਹਿੰਦੀ ਆ ਮੈਂ ਨਹੀਂ ਨੂੰਹ ਨਾਲ ਰਹਿਣਾ ਤੇ ਨੂੰਹ ਕਹਿੰਦੀ ਆ ਮੈਂ ਸੱਸ ਨਾਲ ਨਹੀਂ ਰਹਿਣਾ ਜੀ। ਸੋ ਇਹ ਛੋਟੀਆਂ-ਛੋਟੀਆਂ ਗੱਲਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ, ਜਿੱਥੇ ਦੋ ਭਾਂਡੇ ਨੇ ਉੱਥੇ ਖੜਕਣਗੇ ਜ਼ਰੂਰ, ਤੇ ਛੋਟੀ-ਛੋਟੀ ਗੱਲ ਪਿੱਛੇ ਵੀ ਬਹਿਸ ਹੋ ਜਾਂਦੀ ਆ। ਤੇ ਸਾਡੀ ਮੈਨੂੰ ਲੱਗਦਾ ਹਜੇ ਹੀ ਬਹਿਸ ਹੋ ਕੇ ਹਟੀ ਆ ਦੋਨਾਂ ਦੀ, ਮਲਾਈ ਦੇ ਚੱਕਰਾਂ 'ਚ, ਹਜੇ ਹੀ ਮਲਾਈ ਦੇ ਪਿੱਛੇ ਸਾਡੀ ਬਹਿਸ ਹੋ ਕੇ ਹਟੀ ਆ। ਪਰ ਸਾਡੀ ਬਹਿਸ ਇਹੋ ਜਿਹੀ ਹੁੰਦੀ ਆ ਕਿ ਅਸੀਂ ਉਸ ਗੱਲ ਨੂੰ ਉੱਥੇ ਹੀ ਖਤਮ ਕਰ ਦਿੰਨੇ ਆ, ਅਸੀਂ ਉਸ ਗੱਲ ਨੂੰ ਵਧਾਉਂਦੇ ਨਹੀਂ ਹੈਗੇ। ਸਾਡਾ ਤਾਂ ਇਹੀ ਵਿਚਾਰ ਆ ਵੀ ਗੱਲ ਨੂੰ ਵਧਾਓ ਨਾ, ਗੱਲ ਨੂੰ ਉੱਥੇ ਹੀ ਖਤਮ ਕਰ ਦਿਓ। ਤੁਹਾਡਾ ਕੀ ਵਿਚਾਰ ਆ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।